ਕਿਹੜੀ ਮੁਹਿੰਮ ਤਹਿਤ ਪਿੰਡ ਟੋਲਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਪੰਜਾਬ ਸਰਕਾਰ ਦੇ ਮੁਹਿੰਮ ਤੋਰੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿ ਨਗਰਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਸੁਨੇਹਾ ਲੱਗ ਜਾਵੇ ਵੀ ਜਿਹੜਾ ਨਸ਼ਾ ਹੈ, ਇਹ ਬਹੁਤ ਮਾੜੀ ਲਾਹਨਤ ਹੈ। ਪੰਜਾਬ ਸਰਕਾਰ ਵੱਲੋਂ, ਕੇਜਰੀਵਾਲ ਜੀ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਦ੍ਰਿੜ ਇਰਾਦੇ ਨਾਲ ਇਹ ਪ੍ਰੋਗਰਾਮ ਲਿਖੇ ਗਏ ਹਨ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣਗੇ ਅਤੇ ਜਿਹੜੇ ਬੰਦੇ ਖਾਂਦੇ ਨੇ ਉਹਨਾਂ ਲਈ ਫ੍ਰੀ ਹਸਪੀਟਲ ਖੋਲ੍ਹੇ ਗਏ ਨੇ, ਉਹਨਾਂ ਦਾ ਕੋਈ ਖਰਚਾ ਨਹੀਂ ਹੋਊਗਾ, ਫ੍ਰੀ ਇਲਾਜ ਹੋਊਗਾ। ਇਸ ਕਰਕੇ ਇਹ ਬਹੁਤ ਹੀ ਢੁਕਵਾਂ ਤੇ ਵਧੀਆ ਪ੍ਰੋਗਰਾਮ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦਾ ਭਲਾ ਹੋਊਗਾ।
ਪੰਜਾਬ ਸਰਕਾਰ ਵੱਲੋਂ ਟੀਚਾ ਮਿੱਥਿਆ ਗਿਆ ਸੀ ਇਕੱਤੀ ਮਈ ਤੱਕ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰਨ ਦਾ, ਕਿੰਨੇ ਕੁ ਹੁਣ ਤੱਕ ਜਿਹੜੀ ਨਸ਼ੇ ਨੂੰ ਠੱਲ ਪਈ ਆ ਪਹਿਲਾਂ ਨਾਲੋਂ?
ਤਕਰੀਬਨ ਨਸ਼ੇ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਜੋ ਵੀ ਇਹਦੇ ਪ੍ਰੋਗਰਾਮ ਨੇ ਉਹ ਦੋ ਚਾਰ ਦਿਨ ਹੋਰ ਰਹਿੰਦੇ ਨੇ, ਬਾਕੀ ਸਾਰੇ ਹੋ ਚੁੱਕੇ ਨੇ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣ ਦੀ ਆਸ ਹੈ।
ਕਿ ਬਹੁਤ ਜਿਹੜੇ ਇਹੋ ਜਿਹੇ ਨੌਜਵਾਨ ਹੈਗੇ ਨੇ, ਨਸ਼ਾ ਤਾਂ ਕਰਦੇ ਨੇ, ਪਰ ਉਹ ਜਿਹੜਾ ਦੱਸਣ ਤੋਂ ਡਰਦੇ ਹੈਗੇ ਨੇ ਵੀ ਜੇ ਅਸੀਂ ਦੱਸਾਂਗੇ ਸਾਡੀ ਬਦਨਾਮੀ ਹੋਊਗੀ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਦੱਸਣ ਜਿਹੜੇ ਨਸ਼ੇ ਨਸ਼ਾ ਕਰਦੇ ਨੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਮੋਬਾਇਲ ਦਾ ਨੰਬਰ ਦਿੱਤਾ ਗਿਆ, ਉਹਦੇ ਉੱਤੇ ਤੁਸੀਂ ਫੋਨ ਤੇ ਕਰੋ, ਤੁਹਾਡਾ ਨਾਂ ਬਿਲਕੁਲ ਸੀਕਰੇਟ ਰੱਖਿਆ ਜਾਊਗਾ ਅਤੇ ਉਸ ਨੂੰ ਇਲਾਜ ਕਰਾਇਆ ਜਾਊਗਾ, ਭਰਤੀ ਕਰਾਇਆ ਜਾਊਗਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ।
ਦੁਬਾਰੇ ਫਿਰ ਸਾਡੇ ਨੌਜਵਾਨਾਂ ਨੂੰ ਜਿੱਥੇ ਕਿ ਨਸ਼ੇ ਛਡਾਏ ਜਾਂਦੇ ਨੇ ਰੱਖ ਕੇ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ ਵੀ ਉਹ ਜਿਹੜੇ ਨੌਜਵਾਨ ਆਪਣੇ ਤੌਰ ਤੇ ਪਹੁੰਚ ਸਕਣ ਉੱਥੇ।
ਹਾਂ, ਮਲੇਰਕੋਟਲੇ ਹਸਪੀਟਲ ਦੇ ਵਿੱਚ ਤੀਹ ਬੈੱਡਾਂ ਦਾ ਇੱਕ ਹਸਪੀਟਲ ਖੋਲ੍ਹਿਆ, ਜਿਹੜਾ ਕਿ ਨਸ਼ੇ ਵਾਲੇ ਬੰਦੇ ਨਸ਼ਾ ਕਰਦੇ ਨੇ, ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ, ਤੇ ਇੱਕ ਮਹੀਨੇ ਵਿੱਚ ਜਦੋਂ ਇਹਦੀ ਰਿਪੋਰਟ ਨੈਗੇਟਿਵ ਆ ਜਾਂਦੀ ਹੈ, ਫਿਰ ਉਸ ਨੂੰ ਫ੍ਰੀ ਕਰਕੇ ਭੇਜਿਆ ਜਾਂਦਾ, ਔਰ ਬਿਲਕੁਲ ਫ੍ਰੀ ਕੋਸਟ ਹੈ, ਕੋਈ ਇਹਦੀ ਕੋਸਟ ਨਹੀਂ ਹੈਗੀ। ਇਹ ਬਹੁਤ ਹੀ ਵਧੀਆ, ਤੇ ਆਲੇ ਦੁਆਲੇ ਪਹਿਰਾ ਰੱਖ ਕੇ ਦਿੱਤਾ ਜਾਂਦਾ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਕੋਈ ਨਸ਼ਾ ਦੇ ਵੀ ਨਹੀਂ ਸਕਦਾ ਬਾਹਰੋਂ। ਬਹੁਤ ਸ਼ਲਾਘਾਯੋਗ ਕਦਮ ਹੈ ਕੇਜਰੀਵਾਲ ਜੀ ਦਾ ਤੇ ਭਗਵੰਤ ਮਾਨ ਜੀ ਦਾ, ਤੇ ਮੈਂ ਸਾਡੇ ਹਲਕਾ ਅਮਰਗੜ੍ਹ ਵੱਲੋਂ ਤੇ ਆਲੇ ਦੁਆਲੇ ਇਲਾਕੇ ਪਿੰਡਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।